ਬੋਰਡ ਹੈ ਨਹੀਂ, ਤਾਂ ਹੀ ਤੈਨੂੰ ਕਹਿੰਦਾ।
ਕੋਈ ਗੱਲ ਨਹੀਂ, ਆਹ ਗੇਟ ਹੀ ਦਿਖਾ ਦਿਓ।
ਕੌਣ ਸਾ?
ਗੱਡੀ ਆ ਜੀ, ਇਹ ਮੁੰਡਾ ਅੰਦਰੋਂ ਟਿੱਬਾ ਰੋਡ ਤੇ ਗਿਆ ਸੀਗਾ ਜੀ। ਉੱਥੇ ਇਹਨਾਂ ਨੇ ਘੇਰ ਕੇ ਸੱਤਾਂ ਅੱਠਾਂ ਬੰਦੇ ਨੇ ਤੇ ਸਿਰ ਦੇ ਵਿੱਚ ਦਾਤ ਮਾਰ ਕੇ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਉਹਨਾਂ ਨੇ ਜਿਹੜਾ ਆਪਰੇਸ਼ਨ ਕੀਤਾ, ਇਹਦੇ ਸਿਰ ਚੋਂ ਹੱਡੀ ਜਿਹੜੀ ਟੁੱਟ ਗਈ ਸੀ, ਉਹ ਕਢਾਈ ਜੀ।
ਚੱਲਦਾ ਰਿਕਾਰਡਿੰਗ। ਮੈਨੂੰ ਨਾ ਬਟਨ ਦਾ ਭੁਲੇਖਾ ਲੱਗਦਾ ਰਹਿੰਦਾ। ਬਸ ਛੱਡ ਦਿਓ। ਹੋ ਗਿਆ, ਹੋ ਗਿਆ, ਬੰਦ।
ਰਿਕਾਰਡਿੰਗ ਚੱਲਦੀ ਹੈ।
ਬੰਦ ਕਰੋ। ਬੋਲ ਕੇ ਦੱਸੋ ਕੀ ਚੀਜ਼ ਹੈ ਇਹ?
ਇਹ ਮੇਰੇ ਭਤੀਜੇ ਦੇ ਜਿਹੜਾ ਸਿਰ ਦੇ ਵਿੱਚ ਉਹਨੇ ਸੱਟਾਂ ਮਾਰੀਆਂ ਜੀ, ਉਹਦੇ ਨਾਲ ਜਿਹੜਾ ਦਾਤ ਲੱਗਾ ਜੀ, ਦਾਤ ਲੱਗਣ ਕਰਕੇ ਜੀ ਉਹ ਜਿਹੜਾ ਡੂੰਘਾ ਕਾਫੀ ਗਹਿਰਾਈ 'ਚ ਚਲ ਗਿਆ, ਜਿਹਦੇ ਨਾਲ ਜਿਹੜੀ ਸਿਰ ਦੀ ਹੱਡੀ ਸੀਗੀ ਉਹ ਕਰੈਕ ਹੋ ਗਈ ਸੀ। ਉਹਨਾਂ ਨੇ ਡਾਕਟਰਾਂ ਨੇ ਆਪਰੇਸ਼ਨ ਕਰਕੇ ਫਿਰ ਹੱਡੀ ਬਾਹਰ ਕੱਢੀ ਹੈ ਜੀ।
ਦਿਮਾਗ ਦੇ
ਡਾਕਟਰਾਂ ਨੇ ਕੱਢ ਕੇ ਬਾਹਰ ਜੀ ਇਹਨੂੰ ਲਿਆਂਦਾ ਜੀ। ਜਿਹੜਾ ਇਹ ਬੰਦਾ 2 ਦਿਨ ਸਾਡਾ ਨਹੀਂ ਬੋਲਿਆ ਜੀ। ਉਹ ਤੋਂ ਬਾਅਦ ਜਿਹੜੀ ਪੁਲਿਸ ਹੈਗੀ ਆ, ਪੁਲਿਸ ਗਈ, ਉਹਨਾਂ ਨੇ ਬਿਆਨ ਜਿਹੜੇ ਲੈਣ ਲਈ ਲਿਖਿਆ ਸੀਗਾ, ਜਿਹਨਾਂ ਨੇ ਲਿਖਤਾ ਵੀ ਨਾਨ ਅਨਫਿਟ ਆ ਜੀ।
ਵੀ ਹੋ ਸਕਦੀ ਸੀ।
ਇਸ਼ਾਰਾ ਕਰਕੇ ਦੱਸਣਾ, ਜਿਹੜੇ ਪੇਸ਼ੈਂਟ ਨਾਲ, ਪੇਸ਼ੈਂਟ ਵੱਲ ਵੀ ਇਸ਼ਾਰਾ ਕਰਨਾ। ਥੋੜਾ ਲੋਗੋ ਉੱਪਰ ਕਰ ਲਓ। ਹਾਂਜੀ ਬਾਈ।
ਹਾਂਜੀ, ਸ਼ਿਵਰਾਤਰੀ ਵਾਲੇ ਦਿਨ ਮੇਰਾ ਭਤੀਜਾ ਜੀ ਸਨੀ ਬਿਰਦੀ ਆਪਣੇ ਘਰੋਂ ਜੀ ਰਾਜੂ ਕਲੋਨੀ ਵੱਲ ਨੂੰ ਗਿਆ ਟਿੱਬਾ ਰੋਡ ਤੇ, ਜਿੱਥੇ ਰਸਤੇ ਦੇ ਵਿੱਚ ਕੁਝ ਜਿਹੜੇ ਵਿਅਕਤੀ ਸੀ, ਸੱਤ ਅੱਠ ਜਣੇ ਇਕੱਠੇ ਹੋਏ ਸੀ, ਜਿਨ੍ਹਾਂ ਨੇ ਇਹਨੂੰ ਘੇਰ ਲਿਆ। ਘੇਰ ਕੇ ਇਹਦੇ ਸਿਰ ਦੇ ਵਿੱਚ ਦਾਤ ਮਾਰੇ, ਦਾਤ ਮਾਰ ਕੇ ਜ਼ਖਮੀ ਕਰ ਦਿੱਤਾ, ਜਿਹਦੇ ਨਾਲ ਇਹ ਮਰ ਵੀ ਸਕਦਾ ਸੀ ਸਾਡਾ, ਇੰਨਾ ਡੂੰਘਾ ਗਹਿਰਾਈ ਕਰ ਦਿੱਤਾ। ਉਸ ਤੋਂ ਬਾਅਦ ਇਹ ਸੀਐਮਸੀ ਹਸਪਤਾਲ ਦਾਖਲ ਕਰਾ ਦਿੱਤਾ ਜੀ। ਫਿਰ ਡਾਕਟਰਾਂ ਨੇ ਇਹਦਾ ਆਪਰੇਸ਼ਨ ਕਰਕੇ ਕੱਢੀ ਉਸ ਤੋਂ ਬਾਅਦ ਅਸੀਂ ਪੁਲਿਸ ਦੇ ਨਾਲ ਸੰਪਰਕ ਕੀਤਾ, ਜਿਨ੍ਹਾਂ ਨੇ ਮਤਲਬ ਕਿਹਾ ਵੀ ਅਸੀਂ ਬੰਦੇ ਦੇ ਰੇਡ ਕੀਤਾ, ਜਦੋਂ ਬੰਦੇ ਭੱਜ ਗਏ। ਫਿਰ ਦੁਬਾਰਾ ਹੀ ਦੁਬਾਰਾ ਫੇਰ ਜਾ ਕੇ ਮਿਲੇ, ਆਈਓ ਨੂੰ ਮਿਲੇ, ਉਹ ਸ਼ਾਮ ਸਿੰਘ ਨੂੰ, ਤੇ ਜਿਨ੍ਹਾਂ ਨੇ ਕਿਹਾ ਵੀ ਅਸੀਂ ਰੇਡ ਕਰ ਰਹੇ ਹਾਂ, ਵੀ ਅਸੀਂ ਬੰਦੇ ਫੜਦੇ ਹਾਂ।
ਸਰ, ਇਹਦੀ ਕੋਈ ਸੀਸੀਟੀਵੀ ਕੈਮਰੇ ਦੀ?
ਸਨੀ ਸੀਸੀ ਕੈਮਰੇ ਦੀ ਫੋਟੋ ਵੀ ਸੀ ਜਿਹੜੀ, ਉਹ ਸਾਡੇ ਕੋਲ ਹੈਗੀ ਹੈ, ਜਿਹੜੀ ਤੁਹਾਨੂੰ ਅਸੀਂ ਨਾਲ
ਸੀਗਾ ਜਿਹੜਾ ਹਮਲਾ ਹੋਇਆ, ਕੀ ਕਾਰਨ ਸੀ ਔਰ ਕਿੰਨੇ ਬੰਦਿਆਂ ਨੇ ਹਮਲਾ ਕੀਤਾ?
ਇਹ 7-8 ਬੰਦੇ ਸੀਗੇ ਜੀ, ਜਿਨ੍ਹਾਂ ਨੂੰ ਕੁਝ ਬੰਦਿਆਂ ਨੂੰ ਬਾਈ ਨੇਮ ਜਾਣਦਾ ਜੀ ਮੁੰਡਾ, ਤੇ ਉਹਨਾਂ ਦੇ ਨਾਂ ਵਿੱਚ ਗਏ, ਬਾਕੀ ਦੋ ਤਿੰਨ ਜਿਹੜੇ ਨਾਂ ਸਾਹਮਣੇ ਨਾਲ। ਇਹ ਮੁੰਡਾ ਕਹਿੰਦਾ ਜੀ ਮੈਨੂੰ ਮੈਂ ਚਿੱਟਾ ਵੇਚਦਾ ਤੂੰ, ਤੇ ਚਿੱਟਾ ਵੇਚਦੇ ਕਰਕੇ ਇਸ ਮੁੰਡੇ ਨੇ ਜੀ ਉਹਦੇ ਸਿਰ ਦੇ ਵਿੱਚ ਦਾਤ ਮਾਰੀ, ਤੂੰ ਮੈਨੂੰ ਥਾਣੇ ਫੜਾਇਆ ਸੀ। ਪਰ ਉਹਦੇ ਸੰਬੰਧੀ ਸਾਨੂੰ ਇਹਦੇ ਬਾਰੇ ਪਤਾ ਨਹੀਂ ਵੀ ਉਹ ਫੜਾਇਆ ਜਾਂ ਨਹੀਂ ਫੜਾਇਆ। ਨਹੀਂ, ਇਹ ਸੀਗਾ।
ਟੋਟਲ ਕਿੰਨੇ ਮੁੰਡੇ ਸੀ ਜਿਹਨਾਂ ਨੇ ਹਮਲਾ ਕੀਤਾ?
7-8 ਬੰਦੇ ਸੀਗੇ ਜੀ।
ਕਿਹੜੀ ਚੀਜ਼ ਤੇ?
ਉਹ ਦੋ ਸੀਗੇ, ਇੱਕ ਐਕਟਿਵਾ ਸੀਗੀ, ਤਿੰਨ ਉਹ 'ਤੇ ਸੀਗੇ ਜੀ, ਤੇ ਤਿੰਨ ਜਿਹੜੇ ਸੀਗੇ ਉਹ ਮੋਟਰਸਾਈਕਲ 'ਤੇ ਸੀਗੇ ਜੀ। ਐਕਟਿਵਾ ਦਾ ਨੰਬਰ ਵੀ ਵਿੱਚ ਸੀਗਾ ਜੀ, ਪਰ ਪੁਲਿਸ ਨੇ ਹਾਲੇ ਤੱਕ ਉਹ ਨੰਬਰ ਵੀ ਟਰੇਸ ਨਹੀਂ ਕੀਤਾ ਜੀ, ਉੱਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਤਾਂ
ਤੇ ਜਿਹੜੇ ਹਥਿਆਰ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਹਥਿਆਰ ਇਸਤੇਮਾਲ ਕੀਤੇ?
ਉਹਦੇ ਕੋਲ ਜਿਹੜਾ ਹਥਿਆਰ ਸੀਗਾ ਜੀ, ਉਹ ਸੀਗਾ ਜੀ ਉਹ ਦਾਤ ਜੀ, ਉਹਦੇ ਸਿਰ 'ਚ ਮਾਰਿਆ। ਜਿਹੜਾ ਸਾਡਾ ਬੰਦਾ ਜੀ ਕੁਛ ਟਾਈਮ ਦੇ ਵਿੱਚ ਹੀ ਮਰ ਸਕਦਾ, ਜੇ ਉਹਦੇ ਨਾਲ ਮਹੰਤ ਨਾ ਹੁੰਦਾ ਤੇ ਉਹ ਬੰਦੇ ਨੂੰ ਚੱਕ ਕੇ ਨਾ ਲਿਆਂਦਾ ਤਾਂ ਸਾਡਾ ਬੰਦਾ ਮੌਕੇ 'ਤੇ ਹੀ ਮਰ ਸਕਦਾ ਸੀਗਾ।
ਤੇ ਜੇ ਮੌਕੇ ਤੇ ਜਿਹੜੇ ਵਾਰਦਾਤ
ਉਹ ਜਿਹੜੀ ਜਗ੍ਹਾ ਹੈਗੀ ਆ, ਉਸ ਜਗ੍ਹਾ ਦੇ ਉੱਤੇ ਇੱਕ ਸਿਰਫ ਖੋਖੇ ਵਾਲੇ ਸੀ, ਉਹ ਵੀ ਰੋਟੀ ਖਾਣ ਗਏ ਹੋਏ ਸੀ, ਤੇ ਜਿਹੜੇ ਪਲਾਟ ਉਹ ਖਾਲੀ ਸੀ, ਤੇ ਉਹ ਜਿਹੜੇ ਉੱਥੇ ਕੈਮਰਾ ਲੱਗਾ ਹੋਇਆ, ਕੈਮਰਾ ਲੱਗਾ ਹੋਇਆ ਜਿਹਦੇ ਵਿੱਚ ਇਹਨਾਂ ਦੀ ਸਾਰੀ ਵਾਰਦਾਤ ਜਿਹੜੀ ਹੈ ਰਿਕਾਰਡਿੰਗ ਹੋ ਗਈ।
ਤੇ ਹੁਣ ਜਿਹੜੀ ਪੁਲਿਸ ਵੱਲੋਂ ਕਾਰਵਾਈ ਹਜੇ ਢਿੱਲੀ ਚੱਲ ਰਹੀ ਹੈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਜੀ ਕੀਤੀ ਜਾ ਰਹੀ। ਜਿਹੜੀ ਇੰਜਰੀ ਰਿਪੋਰਟ ਸੀਗੀ ਉਹ ਇਹਨਾਂ ਨੇ ਹਾਸਲ ਕਰ ਲਈ 16 ਤਰੀਕ ਦੀ ਜੀ। ਉਸ ਤੋਂ ਬਾਅਦ ਜਿਹੜੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕਹਿੰਦੇ ਜੀ ਅਸੀਂ ਓਪੀਨੀਅਨ ਲੈਣੀ ਆ। ਓਪੀਨੀਅਨ ਦੇ ਬਾਰੇ ਅਸੀਂ ਜਾ ਕੇ ਕੱਲ੍ਹ CMC ਹਸਪਤਾਲ ਦੇ ਵਿੱਚ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਇੰਜਰੀ ਰਿਪੋਰਟ ਤਿਆਰ ਆ, ਜਿਹਦੇ ਸੰਬੰਧ ਵਿੱਚ SHO ਨਾਲ ਵੀ ਗੱਲਬਾਤ ਕੀਤੀ ਗਈ, ਪਰ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਬੰਦੇ ਦੋ ਆ, ਵੀ ਅਸੀਂ ਜਿਹੜੇ ਕੋਈ ਨਾ ਕੋਈ ਮੈਂ ਬੰਦਾ ਭੇਜਦਾ। ਜਿਹੜੀ ਹਾਲੇ ਤੱਕ ਕੋਈ ਵੀ ਕਾਰਵਾਈ ਨਹੀਂ, ਪੁਲਿਸ ਦੀ ਕਾਰਗੁਜ਼ਾਰੀ ਬਿਲਕੁਲ ਢਿੱਲੀ ਹੈ ਜੀ।
ਕਿਤੇ ਨਾ ਕਿਤੇ ਲੱਗ ਰਿਹਾ ਕਿ ਬੱਚਾ ਹਜੇ ਅਨਫਿਟ ਹੈਗਾ, ਕਿਤੇ ਨਾ ਕਿਤੇ ਹਜੇ ਇਲਾਜ ਦੇ ਵਿੱਚ ਪ੍ਰੋਪਰ ਨਹੀਂ ਹਜੇ ਸੈੱਟ ਹੈਗਾ।
ਬਿਲਕੁਲ ਸਾਡਾ ਬੱਚਾ ਬਿਲਕੁਲ ਅਨਫਿਟ ਆ ਜੀ, ਜਿਹੜਾ ਕਿ ਕੋਈ ਕੰਮ ਨਹੀਂ ਕਰ ਸਕਦਾ। ਇਹਦੇ ਬਾਰੇ ਲੈਂਥੀ ਹੈਗਾ, ਕੋਈ ਪਤਾ ਨਹੀਂ ਵੀ ਕਿੰਨਾ ਸਮਾਂ ਇਹ ਇਸ ਚੀਜ਼ 'ਚ ਹੈਗੀ। ਮੁੰਡੇ ਦੀ ਉਮਰ ਜਿਹੜੀ ਹੈ ਉਹ 26 ਕੁ ਸਾਲ ਦੀ ਹੈਗੀ ਆ ਤੇ ਇਹਦੇ ਦੋ ਬੱਚੇ ਹਨ।
ਤੇ ਹੁਣ ਜਿਹੜੀ ਕਾਰਵਾਈ ਢਿੱਲੀ ਚੱਲਦੀ ਹੈ, ਇਹਦੇ ਬਾਰੇ ਕੀ ਸੀਪੀ ਸਾਹਿਬ, ਪ੍ਰਸ਼ਾਸਨ ਕੀ
ਪ੍ਰਸ਼ਾਸਨ ਨੂੰ ਅਸੀਂ ਇਹੀ ਗੱਲ ਕਹਿੰਦੇ ਹਾਂ ਵੀ ਜਿਹੜਾ ਮੁਲਜ਼ਮਾਂ ਨੂੰ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਤਾਂ ਕਿ ਜਿਹੜੇ ਮੁਲਜ਼ਮਾਂ ਤੋਂ ਅੱਗੇ ਤੋਂ ਵੀ ਕਿਸੇ ਨਾਲ ਇਹੋ ਜਿਹੀ ਵਾਰਦਾਤ ਕਰਨ ਦੀ ਸਬਕ ਮਿਲ ਸਕੇ।
ਸਰ ਨਮਸਕਾਰ ਜੀ। ਸਰ, ਆਪਾਂ ਗੱਲ ਕਰਦੇ ਹਾਂ ਵੀ ਇੱਕ ਰਾਜੂ ਕਲੋਨੀ ਵਿੱਚ ਤੁਹਾਡੇ ਟਿੱਬਾ ਥਾਣੇ ਦੇ ਏਰੀਏ ਦੇ ਵਿੱਚ ਇੱਕ ਮੁੰਡੇ ਨੂੰ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਸੀ।
ਨਮਸਕਾਰ ਜੀ।
ਕਾਫੀ ਉਹਦੇ ਸੱਟਾਂ ਲੱਗੀਆਂ, ਦਿਮਾਗ 'ਚ ਲੱਗੀਆਂ, ਤੇ ਕੀ ਕਾਰਵਾਈ ਉਹਨਾਂ ਦੀ ਕੀਤੀ ਸਰ ਉਸ ਸੰਬੰਧ?
ਇਹ ਇਸ ਮੈਟਰ ਦੇ ਸੰਬੰਧ 'ਚ ਹੀ ਸਨੀ ਵਿਰਦੀ ਨਾਮ ਦੇ ਲੜਕੇ ਦੇ ਸੱਟਾਂ ਲੱਗੀਆਂ ਸੀ ਅਤੇ 41/24 FIR ਦਰਜ ਹੈ ਆਪਣੇ ਕੋਲੇ ਵੱਖ ਵੱਖ ਧਾਰਾਵਾਂ ਅਧੀਨ। ਉਸਦੇ ਚਾਰ ਦੋਸ਼ੀ ਬਾਈ ਨੇਮ ਨੇ ਅਤੇ ਬਾਕੀ ਦੋ ਤਿੰਨ ਦੋਸ਼ੀ ਨਾਮਾਲੂਮ ਨੇ। ਦੋਸ਼ੀਆਂ ਦੇ ਘਰਾਂ 'ਤੇ ਰੇਡਾਂ ਕੀਤੀਆਂ ਗਈਆਂ ਨੇ, ਹਾਲ ਦੀ ਘੜੀ ਉਹ ਫਰਾਰ ਨੇ, ਬਟ ਆਪਾਂ ਜਲਦੀ ਤੋਂ ਜਲਦ ਇਹਨਾਂ ਨੂੰ ਰੇਡ ਕਰਕੇ ਗ੍ਰਿਫਤਾਰ ਕਰਾਂਗੇ ਜੀ। ਬਾਕੀ
ਸਰ, ਇਹਦੇ ਵਿੱਚ ਕਹਿੰਦੇ ਸੀਗੇ ਵੀ ਇਹਦੇ ਵਿੱਚ ਜਿਹੜਾ ਵਾਧਾ ਨਹੀਂ ਕੀਤਾ ਗਿਆ, ਉਸ ਸੰਬੰਧ ਵਿੱਚ?
ਹਾਂ ਬਿਲਕੁਲ ਜੀ, ਉਹਦੇ 'ਚ ਇਹ ਆਪਣਾ ਜਿਹੜਾ ਮਦਈ ਹੈ, ਇਹ ਦੋ ਤਿੰਨ ਹੋਸਪਿਟਲਸ 'ਚ ਦਾਖਲ ਰਿਹਾ, ਸਿਵਲ ਹੋਸਪਿਟਲ, ਫਿਰ CMC, ਉੱਥੋਂ ਰਿਕਾਰਡ ਹਾਸਲ ਕੀਤਾ ਜਾ ਚੁੱਕਾ ਹੈ। ਉਹਦੀ ਇੰਜਰੀ ਰਿਪੋਰਟ ਲੈਣੀ ਬਾਕੀ ਹੈ ਡਾਕਟਰ ਸਾਹਿਬ ਤੋਂ। ਉਹ ਸੰਬੰਧਿਤ ਇੰਜਰੀ ਰਿਪੋਰਟ ਲੈ ਕੇ ਵਾਧਾ ਜੁਰਮ ਕਰਕੇ ਆਪਾਂ ਬਣਦੀ ਕਾਰਵਾਈ ਕਰਾਂਗੇ।
ਸਰ, ਜਿਹੜੀ ਇਹਦੀ ਇੰਜਰੀ ਰਿਪੋਰਟ ਹੈ, ਇਹ ਸਿਵਲ ਹਸਪਤਾਲ ਤੋਂ ਮਿਲੂਗੀ?
ਇੰਜਰੀ ਰਿਪੋਰਟ ਆਪਾਂ ਡਾਕਟਰ ਦਾ ਓਪੀਨੀਅਨ ਲੈਣਾ ਹੁੰਦਾ, ਉਹ CMC ਤੋਂ ਵੀ ਲੈਣਾ ਹੁੰਦਾ ਅਤੇ ਜਿਹੜੇ ਜਿਹੜੇ ਹੋਸਪਿਟਲ 'ਚ ਦਾਖਲ ਹੁੰਦਾ ਸਾਰਿਆਂ ਤੋਂ ਲੈਣਾ ਹੁੰਦਾ ਰਿਕਾਰਡ ਮਦਈ ਦਾ।
ਜੀ। ਕਦ ਤੱਕ ਇਹਨਾਂ ਦੇ ਸਰ ਕਾਰਵਾਈ ਹੋ ਜਾਊਗੀ?
ਦੋਸ਼ੀ ਤਾਂ ਭਾਵੇਂ ਆਪਾਂ ਨੂੰ ਅੱਜ ਮਿਲ ਜਾਣ ਜੀ, ਅੱਜ ਵੀ ਕਾਰਵਾਈ ਕਰ ਦਿਆਂਗੇ, ਬਟ ਇਹ ਆ ਵੀ ਆਪਾਂ ਇੰਜਰੀ ਰਿਪੋਰਟ ਵੀ ਨਾਲ ਲੈਣੀ ਜ਼ਰੂਰੀ ਆ, ਉਸ ਦੇ ਨਾਲ ਵਾਧਾ ਜੁਰਮ ਹੋ ਜਾਊਗਾ ਤਾਂ ਕਿ ਦੋਸ਼ੀਆਂ ਨੂੰ ਸਖਤ ਸਜ਼ਾ ਮਿਲ ਸਕੇ।
ਕਦ ਤੱਕ ਫਿਰ ਇਹ ਉਮੀਦ ਕਰ ਸਕਦੇ ਸਰ?
ਬਹੁਤ ਜਲਦ ਜਲਦ ਇਹਨਾਂ 'ਤੇ ਕਾਰਵਾਈ ਕੀਤੀ ਜਾਊਗੀ ਜੀ।
ਠੀਕ ਹੈ ਸਰ।